ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜੋ ਆਪਣੀ ਕਲਾਸ ਰਹਿਣ ਵਾਲੀ ਹੈਗੀ professor puran singh ਜੀ ਦੇ, ਜੋ ਕਿ ਆਪਾਂ ਤਿੰਨ ਕਲਾਸਾਂ ਲਗਾ ਚੁੱਕੇ ਹੈਗੇ, ਅੱਜ ਦੀ ਆਪਣੀ ਚੌਥੀ ਕਲਾਸ ਹੈਗੀ ਹੈ ਜੀ, ਠੀਕ ਹੈ। ਅਤੇ ਜੋ ਕੱਲ੍ਹ ਦੀ ਕਲਾਸ ਸੀਗੀ ਉਹਦਾ ਨਾ ਜੋ PDF ਸੀਗਾ ਉਹ ਸੇਵ ਨਹੀਂ ਹੋਇਆ ਹੈਗਾ, ਤਾਂ ਕਰਕੇ ਉਹਦਾ PDF ਤੁਹਾਨੂੰ ਨਹੀਂ ਮਿਲਿਆ ਹੈਗਾ। ਤੁਸੀਂ ਉਹ ਖੁਦ ਉਹ ਨੋਟ ਕਰ ਲੈਣਾ ਜੀ ਸਭ ਨੇ, ਠੀਕ ਹੈ। ਅਤੇ ਜੋ ਵੀ ਮੈਂ ਤੁਹਾਨੂੰ ਕਲਾਸ ਲਗਾਉਂਦਾ ਹੁੰਦਾ ਨਾਲ ਨਾਲ ਜ਼ਰੂਰ ਨੋਟ ਕਰਿਆ ਕਰੋ। ਆਪਾਂ ਕੋਈ ਵੀ ਇੱਦਾਂ ਦਾ ਪੁਆਇੰਟ ਨਹੀਂ ਛੱਡਾਂਗੇ ਵੀ ਜੋ ਕਿ ਆਪਣਾ ਮਿਸ ਹੋਵੇ, ਹੈ ਨਾ। ਵੀ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਜਿਵੇਂ professor puran singh ਜੀ ਦੇ ਬਾਰੇ ਕਰ ਰਹੇ ਹੈਗੇ, ਤਾਂ ਆਪਾਂ ਇਹਨਾਂ ਦੇ ਬਾਰੇ 4 ਤੋਂ 5 ਕਲਾਸਾਂ ਲਗਾ ਕੇ ਪੂਰੀ ਡੀਪਲੀ ਦੇ ਵਿੱਚ ਇਹਨਾਂ ਦੇ ਬਾਰੇ ਪੜ੍ਹਿਆ ਹੈਗਾ ਜੀ, ਠੀਕ ਹੈ। ਅੱਜ ਆਪਣੀ ਚੌਥੀ ਕਲਾਸ ਹੈਗੀ, ਇਸ ਤੋਂ ਪਹਿਲਾਂ ਆਪਣੀਆਂ ਤਿੰਨ ਕਲਾਸਾਂ ਲੱਗ ਚੁੱਕੀਆਂ ਨੇ, ਠੀਕ ਹੈ। ਪਲੇਲਿਸਟ ਵੀ ਆਪਣੀ ਤਿਆਰ ਹੈਗੀ, ਠੀਕ ਹੈ ਜੀ। ਤੁਸੀਂ ਉੱਥੇ ਜਾ ਕੇ ਕਲਾਸਾਂ ਲਗਾ ਸਕਦੇ ਹੋਗੇ, ਠੀਕ ਹੈ। Gurmat kav ਵੀ ਪਹਿਲਾਂ ਕੰਪਲੀਟ ਹੋ ਚੁੱਕਿਆ ਹੈਗਾ ਆਪਣਾ, ਠੀਕ ਹੈ ਜੀ। ਅਤੇ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ ਅੱਜ ਦੀ ਕਲਾਸ ਦੀ। ਕੱਲ੍ਹ ਆਪਾਂ ਜੋ ਕਰ ਰਹੇ ਸੀਗੇ, ਕੱਲ੍ਹ ਆਪਾਂ ਕਰਿਆ ਸੀਗਾ ਜੀ ਜੋ ਕਿ ਵੀ ਘਰ ਕੀ ਗਹਿਲ ਚੰਗੀ, ਠੀਕ ਹੈ, ਉਹ ਕਵਿਤਾ ਸੀਗੀ ਜੀ, ਠੀਕ ਹੈ ਜੀ। ਦੂਜੇ ਭਾਗ ਦੇ ਵਿੱਚ ਤਾਂ ਜਿਹਦੇ ਵਿੱਚ ਦੱਸਿਆ ਗਿਆ ਸੀਗਾ ਵੀ ਜੋ ਕਿ ਘਰ ਗ੍ਰਹਿਸਤੀ ਦੇ ਵਿੱਚ ਦੀ ਜ਼ਿੰਮੇਵਾਰੀ ਨਿਭਾ ਰਹੀ ਇੱਕ ਔਰਤ, ਜਿਹਨੂੰ ਗਹਿਲ ਕਿਹਾ ਗਿਆ ਹੈਗਾ ਕਵਿਤਾ ਦੇ ਵਿੱਚ, ਤਾਂ ਉਹਦੀ ਦਿਨ ਚੰਨਿਆਂ ਦਾ ਉਲੇਖ ਕੀਤਾ ਗਿਆ ਉਸ ਦੇ ਵਿੱਚ, ਠੀਕ ਹੈ ਜੀ। ਅੱਜ ਆਪਾਂ ਤੀਜੇ ਭਾਗ ਦੀ ਗੱਲ ਕਰਾਂਗੇ, ਜੋ ਕਿ ਆਪਾਂ ਕਾਵਿ ਸੰਗ੍ਰਹਿ ਕਰ ਰਹੇ ਸੀਗੇ ਜੀ, ਠੀਕ ਹੈ। ਕਾਵਿ ਸੰਗ੍ਰਹਿ ਜੋ ਕਿ ਆਪਾਂ ਕਰ ਰਹੇ ਸੀਗੇ ਖੁੱਲ੍ਹੇ ਮੈਦਾਨ, ਠੀਕ ਹੈ, ਉਹਦੇ ਆਪਾਂ ਪਹਿਲੇ ਦੋ ਪਾਰਟ ਕਰ ਚੁੱਕੇ ਹੈਗੇ, ਪੂਰਨਨਾਥ ਜੋਗੀ ਅਤੇ ਚਨਾਂ ਦੀਆਂ ਲਹਿਰਾਂ। ਅੱਜ ਗੱਲ ਕਰਾਂਗੇ ਆਪਾਂ ਤੀਜੇ ਭਾਗ ਦੀ ਜੀ, ਠੀਕ ਹੈ, ਜਿਹਦਾ ਨਾਮ ਕੀ ਹੈਗਾ? ਦੇਸ਼ ਪਿਆਰ ਪੰਜਾਬ ਮੇਰਾ, ਠੀਕ ਹੈ ਜੀ। ਦੇਸ਼ ਪਿਆਰ ਪੰਜਾਬ ਮੇਰਾ, ਠੀਕ ਹੈ। ਤਾਂ ਇਹ ਨਾ ਤੀਜੀ ਕਵਿਤਾ ਜੀ, ਠੀਕ ਹੈ ਜੀ। ਭਾਵ ਕਿ ਤੀਜਾ ਇਹ ਭਾਗ ਹੈਗਾ ਆਪਣਾ, ਠੀਕ ਹੈ। ਇਹਦੇ ਵਿੱਚ ਜੋ ਕਿ ਕਵੀ ਹੈਗਾ, ਕਵੀ ਨੇ ਇਸ ਵਿੱਚ ਜੋ ਕਿ 9 ਕਵਿਤਾਵਾਂ ਸ਼ਾਮਲ ਕੀਤੀਆਂ ਨੇ, ਠੀਕ ਹੈ। 9 ਕਵਿਤਾਵਾਂ ਸ਼ਾਮਲ ਕੀਤੀਆਂ ਨੇ ਜੀ, ਠੀਕ ਹੈ। ਜੇ ਤੁਹਾਨੂੰ ਕਲਾਸ ਹੀ ਸਲੋ ਲੱਗੀ ਤਾਂ ਤੇਜ਼ ਕਰ ਲਿਓ, ਠੀਕ ਹੈ ਜੀ। ਇਸ ਵਿੱਚ ਪੰਜਾਬੀ ਸੱਭਿਆਚਾਰ ਨੂੰ ਪੇਸ਼ ਕੀਤਾ ਗਿਆ ਹੈਗਾ, ਠੀਕ ਹੈ। ਕਿਸ ਚੀਜ਼ ਨੂੰ ਪੇਸ਼ ਕੀਤਾ ਗਿਆ ਹੈਗਾ ਜੀ? ਪੰਜਾਬੀ ਸੱਭਿਆਚਾਰ ਨੂੰ ਪੇਸ਼ ਕੀਤਾ ਗਿਆ ਹੈਗਾ, ਠੀਕ ਹੈ ਜੀ, ਪੰਜਾਬੀ ਸੱਭਿਆਚਾਰ। ਅਤੇ ਅੱਜ ਦੀ ਕਲਾਸ ਤੁਹਾਨੂੰ ਇਹ ਜੋ ਮੈਂ ਲਿਖ ਰਿਹਾ ਤੁਹਾਨੂੰ ਇਸ ਤਰ੍ਹਾਂ ਦਾ PDF ਮਿਲ ਜਾਏਗਾ ਜੀ, ਠੀਕ ਹੈ ਜੀ। ਅਗਰ ਤੁਸੀਂ ਨਾਲ ਨਾਲ ਤੁਸੀਂ ਨੋਟ ਡਾਊਨ ਕਰੋਗੇ ਤਾਂ ਬਹੁਤ ਚੰਗੀ ਗੱਲ ਹੈਗੀ, ਠੀਕ ਹੈ, ਕਿਉਂਕਿ ਬਾਅਦ ਦੇ ਵਿੱਚ ਹੋ ਸਕਦਾ ਆਪਾਂ ਮੇਨ ਮੇਨ ਪੁਆਇੰਟ ਸਲਾਈਡ ਦੇ ਉੱਪਰ ਲਿਖਦੇ ਹੁੰਦੇ ਹੈਗੇ ਵੀ ਤੁਸੀਂ ਭੁੱਲ ਜਾਓ, ਠੀਕ ਹੈ ਜੀ। ਤਾਂ ਹੁਣ ਆਪਾਂ ਨੈਕਸਟ ਚੱਲਦੇ ਹੈਗੇ, ਇਹਦੇ ਵਿੱਚ ਜੋ ਕਵਿਤਾਵਾਂ ਆ ਜਾਂਦੀਆਂ ਨੇ, ਠੀਕ ਹੈ, ਉਹਨਾਂ ਦੀ ਗੱਲ ਕਰ ਲੈਂਦੇ ਹੈਗੇ। ਸਭ ਤੋਂ ਇਹਦੇ ਵਿੱਚ ਪਹਿਲੀ ਆਪਣੀ ਕਵਿਤਾ ਹੈਗੀ ਜੀ, ਜਿਹਦਾ ਨਾਮ ਹੈਗਾ ਦੇਸ਼ ਨੂੰ ਅਸੀਸ ਸਾਡੇ ਗਰੀਬਾਂ ਦੀ। ਦੇਸ਼ ਨੂੰ ਅਸ਼ੀਸ਼ ਸਾਡੇ ਗਰੀਬਾਂ ਦੀ, ਠੀਕ ਹੈ ਜੀ। ਇਹ ਕਵਿਤਾ ਇਹਦੇ ਵਿੱਚ ਪਹਿਲੀ ਆ ਜਾਂਦੀ ਹੈਗੀ, ਠੀਕ ਹੈ ਜੀ। ਇਹਦੇ ਵਿੱਚ ਕੀ ਕਿਹਾ ਗਿਆ ਹੈਗਾ? ਇਸ ਕਵਿਤਾ ਦੇ ਵਿੱਚ ਪੰਜਾਬੀ ਜਨਜੀਵਨ ਅਤੇ ਪੰਜਾਬੀ ਸੱਭਿਆਚਾਰ ਪ੍ਰਤੀ ਪਿਆਰ ਪ੍ਰਗਟ ਕੀਤਾ ਗਿਆ ਹੈਗਾ ਜੀ, ਠੀਕ ਹੈ ਜੀ। ਤੁਸੀਂ ਲਿਖ ਲਿਓ ਵੀ ਪੰਜਾਬੀ ਜਨਜੀਵਨ, ਪੰਜਾਬੀ ਜਨਜੀਵਨ ਤੇ ਪੰਜਾਬੀ ਸੱਭਿਆਚਾਰ, ਇਹਦੇ ਬਾਰੇ ਇਹਦੇ ਵਿੱਚ ਦੱਸਿਆ ਗਿਆ ਹੈਗਾ, ਠੀਕ ਹੈ। ਸੱਭਿਆਚਾਰ ਪ੍ਰਤੀ ਪਿਆਰ ਪ੍ਰਗਟ ਇਹਦੇ ਵਿੱਚ ਕੀਤਾ ਗਿਆ ਹੈਗਾ ਜੀ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਸੈਕੰਡ ਕਵਿਤਾ ਦੇ ਉੱਪਰ ਚੱਲਦੇ ਹਾਂ ਜੀ, ਠੀਕ ਹੈ। ਸੈਕੰਡ ਕਵਿਤਾ ਦਾ ਨਾਮ ਇਸ ਵਿੱਚ ਹੈਗਾ ਜੀ ਆਪਣੇ ਜਵਾਨ ਪੰਜਾਬ ਦੇ, ਠੀਕ ਹੈ, ਜਵਾਨ ਪੰਜਾਬ ਦੇ। ਹੋ ਸਕਦਾ ਤੁਸੀਂ ਇਸ ਕਵਿਤਾ ਦਾ ਨਾਮ ਸੁਣਿਆ ਹੋਵੇ, ਠੀਕ ਹੈ ਜੀ। ਅੱਗੇ ਇਹਦੇ ਵਿੱਚ ਜੋ ਕਿ ਜਵਾਨ ਪੰਜਾਬ ਦੇ ਹੈਗੇ, ਇਸ ਦੇ ਵਿੱਚ ਪੰਜਾਬੀ ਦੇ ਖੁੱਲ੍ਹੇ ਡੁੱਲੇ ਸੁਭਾਅ ਦੀ ਪੇਸ਼ਕਾਰੀ ਕੀਤੀ ਗਈ ਹੈਗੀ, ਠੀਕ ਹੈ ਜੀ। ਪੰਜਾਬੀ ਸੁਭਾਅ ਦੇ, ਪੰਜਾਬੀ ਸੁਭਾਅ ਦੇ ਖੁੱਲ੍ਹੇ ਡੁੱਲੇ, ਠੀਕ ਹੈ ਜੀ, ਸੁਭਾਅ ਦੀ ਪੇਸ਼ਕਾਰੀ ਕੀਤੀ ਗਈ ਹੈਗੀ, ਠੀਕ ਹੈ। ਇੱਥੇ ਪੰਜਾਬੀ ਦੇ ਆਵੇਗਾ, ਠੀਕ ਹੈ। ਮੈਂ ਦੁਬਾਰਾ ਲਿਖ ਦਿੰਦਾ ਹੈਗਾ, ਠੀਕ ਹੈ ਜੀ। ਆ ਵੀ ਮਿਟ ਗਿਆ, ਇੱਕ ਮਿੰਟ ਵੇਟ ਕਰੋ, ਠੀਕ ਹੈ। ਤਾਂ ਸੈਕਿੰਡ ਦਾ ਕੀ ਨਾਮ ਸੀਗਾ ਜੀ? ਜਵਾਨ ਪੰਜਾਬ ਦੇ। ਇਹਦੇ ਵਿੱਚ ਕੀ ਦੱਸਿਆ ਗਿਆ ਹੈਗਾ ਵੀ ਜੋ ਕਿ ਪੰਜਾਬੀ ਦੇ ਖੁੱਲ੍ਹੇ ਡੁੱਲੇ ਸੁਭਾਅ, ਠੀਕ ਹੈ ਜੀ। ਤਾਂ ਇਹਦੇ ਵਿੱਚ ਪ੍ਰਗਟਾਇਆ ਗਿਆ ਹੈਗਾ ਇਹ। ਇਸ ਤੋਂ ਬਾਅਦ ਆਪਣੀ ਤੀਜੀ ਨੰਬਰ 'ਤੇ ਆਪਣੀ ਕਵਿਤਾ ਆ ਜਾਂਦੀ ਹੈਗੀ ਪੰਜਾਬ ਨੂੰ ਕੂਕਾਂ ਮੈਂ, ਪੰਜਾਬ ਨੂੰ ਕੂਕਾਂ ਮੈਂ, ਠੀਕ ਹੈ। ਇਹਦੇ ਵਿੱਚ ਕੀ ਦਰਸਾਇਆ ਗਿਆ ਹੈਗਾ? ਇਹਦੇ ਵਿੱਚ ਕਵਿਤਾ ਦੇ ਵਿੱਚ ਦਰਸਾਇਆ ਗਿਆ ਹੈਗਾ ਜੀ ਆਪਣਾ ਵੀ ਜੋ ਕਿ ਕਵੀ ਨੇ ਇਸ ਵਿੱਚ ਲੋਪ ਹੋ ਰਹੇ ਸੱਭਿਆਚਾਰ ਤੇ ਕਦਰਾਂ ਕੀਮਤਾਂ ਨੂੰ ਯਾਦ ਕੀਤਾ ਹੈਗਾ, ਠੀਕ ਹੈ। ਲੋਪ ਹੋ ਰਹੇ ਸੱਭਿਆਚਾਰ, ਲੋਪ ਹੋ ਰਹੇ ਸੱਭਿਆਚਾਰ ਤੇ ਕਦਰਾਂ ਕੀਮਤਾਂ, ਨੂੰ ਯਾਦ ਕੀਤਾ ਹੈਗਾ, ਠੀਕ ਹੈ ਜੀ। ਇੰਨੀ ਗੱਲ ਨੋਟ ਕਰ ਲਿਓ। ਇਸ ਦੇ ਵਿੱਚ ਆਪਣੀਆਂ ਜੋ ਇੰਪੋਰਟੈਂਟ ਸਤਰਾਂ ਰਹਿਣ ਵਾਲੀਆਂ ਨੇ, ਠੀਕ ਹੈ, ਉਹ ਕਿਹੜੀਆਂ ਨੇ ਜੀ? ਇਹਦੇ ਵਿੱਚ ਸਤਰਾਂ ਨੇ ਆਪਣੀਆਂ ਆ ਪੰਜਾਬ, ਆ ਪੰਜਾਬ ਤੂੰ ਮੁੜ ਆ, ਠੀਕ ਹੈ। ਅਤੇ ਸੈਕਿੰਡ ਦੇ ਵਿੱਚ ਲੈਣ ਹੈਗੀ ਆ ਸਿੱਖ ਪੰਜਾਬ, ਆ ਸਿੱਖ ਪੰਜਾਬ ਤੂੰ ਘਰ ਆ, ਠੀਕ ਹੈ। ਇਸ ਤਰ੍ਹਾਂ ਤੁਸੀਂ ਯਾਦ ਰੱਖ ਲੈਣੇ ਹਨ, ਠੀਕ ਹੈ ਜੀ। ਆ ਪੰਜਾਬ ਤੂੰ ਮੁੜ ਆ, ਆ ਸਿੱਖ ਪੰਜਾਬ ਤੂੰ ਘਰ ਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਣੀ ਆ ਜਾਂਦੀ 4 ਨੰਬਰ 'ਤੇ ਕਵਿਤਾ, ਜਿਹਦਾ ਨਾਮ ਹੈਗਾ ਸੋਹਣੀ ਦਾ ਬੁੱਤ, ਸੋਹਣੀ ਦਾ ਬੁੱਤ, ਠੀਕ ਹੈ ਜੀ। ਤਾਂ ਇਹਦੇ ਵਿੱਚ ਜੋ ਕਿ ਸੋਹਣੀ ਹੈਗੀ, ਇਹਨੂੰ ਪੰਜਾਬੀਅਤ ਦੀ ਵਿਰਾਸਤ ਸਿੱਧ ਕੀਤਾ ਹੋਇਆ ਹੈਗਾ, ਠੀਕ ਹੈ। ਸੋਹਣੀ ਵਰਗੀ ਨਾਇਕਾ ਰਾਹੀਂ ਸੱਚੀ ਪ੍ਰੀਤ ਨੂੰ ਬਿਆਨ ਕੀਤਾ ਹੈਗਾ, ਠੀਕ ਹੈ ਜੀ। ਤੁਸੀਂ ਨੋਟ ਕਰ ਲਿਓ ਇਸ ਕਵਿਤਾ ਵਿੱਚ ਕੀ ਦੱਸਿਆ ਗਿਆ ਹੈਗਾ। ਇੱਕ ਜੋ ਕਿ ਸੋਹਣੀ ਹੈਗੀ, ਠੀਕ ਹੈ, ਇੱਕ ਭਾਵ ਕਿ ਇੱਕ ਪਾਤਰ ਹੈਗਾ ਇਸ ਦੇ ਵਿੱਚ, ਤਾਂ ਪੰਜਾਬੀਅਤ ਦੀ ਵਿਰਾਸਤ ਸਿੱਧ ਕਰਦੀ ਹੈ ਜੀ ਇਹ, ਠੀਕ ਹੈ। ਪੰਜਾਬੀਅਤ ਵਿਰਾਸਤ ਇੱਥੇ ਲਿਖ ਦਿੰਦਾ ਮੈਂ, ਇਹਦੇ ਵਿੱਚ ਸਿੱਧ ਕਰਦੀ ਹੈਗੀ, ਠੀਕ ਹੈ। ਸੋਹਣੀ ਵਰਗੀ ਨਾਇਕਾ ਜੋ ਕਿ ਇਹਦੇ ਰਾਹੀਂ ਸੱਚੀ ਪ੍ਰੀਤ ਦਾ ਬਿਆਨ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਹੀਰ ਤੇ ਰਾਂਝਾ, ਠੀਕ ਹੈ। ਇਸ ਤੋਂ ਬਾਅਦ ਹੈਗਾ ਰੌਣਕ ਪੰਜਾਬ ਦੀ, ਇਹ ਕਵਿਤਾਵਾਂ ਨੇ, ਠੀਕ ਹੈ ਜੀ। ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਠੀਕ ਹੈ। ਇਸ ਤੋਂ ਬਾਅਦ ਆਪਣਾ ਆ ਜਾਂਦਾ ਹੈਗਾ ਫੋਰਥ ਪਾਰਟ ਜੀ, ਠੀਕ ਹੈ। ਫੋਰਥ ਪਾਰਟ ਆ ਜਾਂਦਾ ਹੈਗਾ ਮੈਂ ਤੇ ਉਹ, ਠੀਕ ਹੈ ਜੀ। ਚੌਥਾ ਭਾਗ ਹੈਗਾ ਆਪਣਾ, ਇਸ ਦੇ ਬਾਰੇ ਗੱਲ ਕਰ ਲੈਂਦੇ ਹਾਂ ਜੀ। ਤਾਂ ਇਹਦੇ ਵਿੱਚ ਜੋ ਕਿ ਆਪਣਾ ਚੌਥਾ ਭਾਗ ਹੈਗਾ, ਇਸ ਭਾਗ ਦੇ ਵਿੱਚ ਕੁੱਲ 20 ਕਵਿਤਾਵਾਂ ਨੇ ਆਪਣੀਆਂ, ਠੀਕ ਹੈ ਜੀ। ਇਹਨਾਂ ਕਵਿਤਾਵਾਂ ਦੇ ਵਿਸ਼ੇ ਰਹੱਸਮਈ ਹੈ, ਵਿਸ਼ੇ ਰਹੱਸਮਈ ਜਾਂ ਰਹੱਸਵਾਦੀ, ਠੀਕ ਹੈ ਜੀ। ਅਤੇ ਇਹਦੇ ਵਿੱਚ ਜੋ ਕਿ ਕਵਿਤਾਵਾਂ ਨੇ ਉਹਨਾਂ ਦੀ ਗੱਲ ਕਰ ਲੈਂਦੇ ਹੈਗੇ, ਠੀਕ ਹੈ ਜੀ। ਕਵਿਤਾਵਾਂ ਇਹਦੇ ਵਿੱਚ ਸਭ ਤੋਂ ਪਹਿਲੀ ਕਵਿਤਾ ਇਹਦੇ ਵਿੱਚ ਲੋਕੀ ਕਹਿਣ ਰੱਬ ਸਭ ਵਿੱਚ ਹੈ, ਲੋਕੀ ਕਹਿਣ ਰੱਬ ਸਭ ਵਿੱਚ ਹੈ, ਸਭ ਕੁਝ ਹੈ। ਠੀਕ ਹੈ ਜੀ। ਤਾਂ ਇਹ ਪਹਿਲੀ ਕਵਿਤਾ ਦਾ ਨਾਮ ਹੈਗਾ। ਇਸ ਕਵਿਤਾ ਦੇ ਵਿੱਚ ਆਪਾਂ ਨੂੰ ਸਤਰਾਂ ਤੋਂ ਪਤਾ ਲੱਗਦਾ ਹੈਗਾ ਵੀ ਜੋ ਕਿ ਇਹਦੇ ਵਿੱਚ ਕਵਿਤਾ ਦੱਸਿਆ ਗਿਆ ਹੈਗਾ ਵੀ ਜੋ ਕਿ ਇੱਕ ਰੱਬ ਹੈਗਾ, ਉਹਦੀ ਹੋਂਦ ਹੈਗੀ ਜੋ ਕਿ ਹਰ ਸਥਾਨ 'ਤੇ ਹਰ ਸਮੇਂ ਮੌਜੂਦ ਹੁੰਦੀ ਹੈਗੀ। ਠੀਕ ਹੈ, ਇੰਨੀ ਗੱਲ ਕਲੀਅਰ ਹੈ ਜੀ। ਇਹਦੇ ਵਿੱਚ ਦਰਸਾਇਆ ਗਿਆ ਹੈ ਕਵੀ ਨੇ ਵੀ ਰੱਬ ਦੀ ਜੋ ਹੋਂਦ ਹੈਗੀ, ਠੀਕ ਹੈ, ਹੋਂਦ ਹੈ ਜੋ ਕਿ ਰੱਬ ਦੀ, ਉਹ ਹਰ ਸਥਾਨ 'ਤੇ ਹੈਗੀ। ਠੀਕ ਹੈ ਜੀ, ਹਰ ਸਥਾਨ 'ਤੇ ਅਤੇ ਹਰ ਸਮੇਂ ਮੌਜੂਦ ਹੈਗੀ। ਠੀਕ ਹੈ ਜੀ, ਹਰ ਸਮੇਂ ਮੌਜੂਦ ਹੈ। ਇਹ ਅਸੀਂ ਨੋਟ ਕਰ ਲੈਣਾ ਹੈਗਾ। ਅੱਗੇ ਜੋ ਕਿ ਇਸ ਅਨੁਸਾਰ ਪਰਮਾਤਮਾ ਦਾ ਦੀਦਾਰ ਸੰਜੋਗ ਘੜੀ ਦੇ ਨਾਲ ਹੁੰਦਾ ਹੈਗਾ ਜੀ। ਠੀਕ ਹੈ, ਇਹ ਪੁਆਇੰਟ ਲੈਣਗੇ ਬਹੁਤ ਜ਼ਿਆਦਾ ਵੀ ਪਰਮਾਤਮਾ ਦਾ ਦੀਦਾਰ ਸੰਜੋਗ ਘੜੀ ਦੇ ਨਾਲ ਹੁੰਦਾ ਹੈ। ਠੀਕ ਹੈ ਜੀ, ਅਸੀਂ ਨੋਟ ਕਰ ਲੈਣਾ ਹੈ। ਅਗਲੇ ਪੁਆਇੰਟ ਉੱਪਰ ਚੱਲਦੇ ਹਾਂ ਹੁਣ ਆਪਾਂ। ਠੀਕ ਹੈ ਜੀ, ਅਗਲਾ ਆਪਣਾ ਪੁਆਇੰਟ ਇਹਦੇ ਵਿੱਚ ਆ ਜਾਂਦਾ ਹੈਗਾ ਨੈਕਸਟ, ਜੋ ਕਿ ਆਪਣੀ ਸੈਕਿੰਡ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਆਪਣੀ ਕਵਿਤਾ ਹੈਗੀ। ਠੀਕ ਹੈ ਜੀ, ਉਹਦਾ ਨਾਮ ਕੀ ਹੈਗਾ? ਇੱਕ ਵੇਰੀ ਅਚਨਚੇਤ। ਠੀਕ ਹੈ, ਇੱਕ ਵੇਰੀ ਅਚਨਚੇਤ। ਠੀਕ ਹੈ, ਇਹਦੇ ਵਿੱਚ ਜੋ ਕਿ ਕਵੀ ਨੇ ਕਿਹਾ ਹੈ ਵੀ ਜਦੋਂ ਮਨੁੱਖ ਆਪਣੇ ਧਰਮ ਤੋਂ ਬੇਮੁਖ ਹੋ ਜਾਂਦਾ ਹੈਗਾ ਤਾਂ ਉਹ ਆਪਣੀ ਪਹਿਚਾਣ ਖੋਹ ਲੈਂਦਾ ਹੈਗਾ ਜੀ। ਠੀਕ ਹੈ ਜੀ, ਅਤੇ ਫਿਰ ਕਹਿੰਦਾ ਵੀ ਉਹ ਹੋਰ ਧਰਮਾਂ ਰਾਹੀਂ ਆਪਣੀ ਪਹਿਚਾਣ ਲੱਭਣ ਦੀ ਕੋਸ਼ਿਸ਼ ਕਰਦਾ ਹੈਗਾ। ਠੀਕ ਹੈ ਜੀ, ਤੁਸੀਂ ਨੋਟ ਕਰ ਲਿਓ ਜੋ ਮੈਂ ਇਸ ਤਰ੍ਹਾਂ ਬੋਲ ਰਿਹਾ ਹੈਗਾ। ਠੀਕ ਹੈ, ਵੀ ਇਸ ਵਿੱਚ ਕਵੀ ਨੇ ਕੀ ਦੱਸਿਆ ਹੈਗਾ ਵੀ ਮਨੁੱਖ ਹੈਗਾ ਜੋ ਕਿ ਇੱਕ ਆਪਦੇ ਧਰਮ ਨੂੰ ਕੀ ਕਰ ਰਿਹਾ ਹੈਗਾ ਜੀ, ਬੇਮੁਖ ਹੋ ਰਿਹਾ ਹੈਗਾ। ਠੀਕ ਹੈ, ਮਨੁੱਖ ਧਰਮ ਤੋਂ ਬੇਮੁਖ ਇਸ ਦੇ ਵਿੱਚ ਦਰਸਾਇਆ ਗਿਆ ਹੈਗਾ ਵੀ ਬੇਮੁਖ ਹੋ ਜਾਂਦਾ ਹੈਗਾ ਵੀ ਤਾਂ ਉਹ ਆਪਣੀ ਪਹਿਚਾਣ ਵੀ ਖੋਹ ਲੈਂਦਾ ਹੈਗਾ ਜੀ। ਠੀਕ ਹੈ, ਅਤੇ ਫਿਰ ਕਹਿੰਦੇ ਵੀ ਉਹ ਧਰਮਾਂ ਰਾਹੀਂ ਆਪਣੀ ਪਹਿਚਾਣ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਤੁਸੀਂ ਇਸ ਤਰ੍ਹਾਂ ਇਹ ਲਿਖ ਲੈਣੀਆਂ ਨੇ। ਅਗਲੀ ਇਹਦੇ ਵਿੱਚ ਆਪਣੀ ਤੀਜੀ ਕਵਿਤਾ ਹੈ ਜੀ, ਕੀ ਨਾਮ ਉਸਦਾ? ਮੁੜ ਆ ਪਿਆਰੇ। ਇਹ ਆਪਣੀ ਤੀਜੀ ਕਵਿਤਾ ਹੈ ਜੀ। ਠੀਕ ਹੈ ਜੀ, ਇਸ ਕਵਿਤਾ ਦੇ ਵਿੱਚ ਜੋ ਕਿ ਕਵੀ ਹੈਗਾ ਤਾਂ ਉਹਨੇ ਰਹੱਸਵਾਦੀ ਸਾਧਕ ਦੋ ਦਿਲ ਵਿੱਚ ਪੈਦਾ ਹੋਣ ਵਾਲੇ ਬਿਰਹੋ ਦੇ ਭਾਵਾਂ ਦਾ ਚਿਤਰਨ ਕੀਤਾ ਹੈਗਾ ਜੀ। ਠੀਕ ਹੈ ਜੀ, ਰਹੱਸਵਾਦੀ ਸਾਧਕ ਠੀਕ ਹੈ। ਰਹੱਸਵਾਦੀ ਸਾਧਕ ਦੋ ਦਿਲ ਵਿੱਚ ਪੈਦਾ ਹੋਣ ਵਾਲੇ, ਦੋ ਦਿਲ ਵਿੱਚ ਪੈਦਾ ਹੋਣ ਵਾਲੇ ਬਿਰਹੋ ਦੇ ਭਾਵਾਂ ਦਾ ਚਿਤਰਨ ਕੀਤਾ ਗਿਆ ਜੀ, ਠੀਕ ਹੈ। ਬਿਰਹੋ ਦੇ ਭਾਵਾਂ ਦਾ ਚਿਤਰਨ ਤੁਸੀਂ ਲਿਖ ਲਿਓ, ਠੀਕ ਹੈ ਜੀ। ਨੈਕਸਟ ਚੱਲਦੇ ਹਾਂਗੇ ਆਪਾਂ ਆਪਣੀ ਫੋਰਥ ਨੰਬਰ, ਜੋ ਕਿ ਆਪਣਾ ਪਾਰਟ ਹੈਗਾ ਜੀ, ਠੀਕ ਹੈ, ਲਾਸਟ ਵਾਲਾ ਪਾਰਟ ਹੈਗਾ ਆਪਣਾ। 5 ਨੰਬਰ ਤੇ ਆਪਣਾ ਕੀ ਪਾਰਟ ਆਪਾਂ ਦੇਖਿਆ ਸੀ? ਇੱਕ ਜੰਗਲੀ ਫੁੱਲ, ਠੀਕ ਹੈ ਜੀ, ਇੱਕ ਜੰਗਲੀ ਫੁੱਲ, ਇਹ ਆਪਣਾ ਫਿਫਥ ਪਾਰਟ ਹੈਗਾ, ਠੀਕ ਹੈ। ਇਹਦੇ ਬਾਰੇ ਜਾਣ ਲੈਂਦੇ ਹੈਗੇ। ਇਸ ਦੇ ਵਿੱਚ ਜੋ ਕਿ ਖੁੱਲ੍ਹੇ ਮੈਦਾਨ ਕਾਵਿ ਸੰਗ੍ਰਹਿ ਦਾ ਇਹ ਅਖੀਰਲਾ ਭਾਗ ਹੈਗਾ, ਠੀਕ ਹੈ, ਮੈਂ ਤੁਹਾਨੂੰ ਦੱਸ ਕੇ ਹਟਿਆ ਹੈਗਾ, ਤੇ ਸਭ ਤੋਂ ਲੰਬੀ ਬਿਰਤਾਂਤਿਕ ਕਵਿਤਾ ਹੈ ਜੀ ਇਹ, ਠੀਕ ਹੈ, ਲੰਮੀ ਬਿਰਤਾਂਤਿਕ ਕਵਿਤਾ, ਠੀਕ ਹੈ ਜੀ। ਟੋਟਲ ਇਹਦੇ ਵਿੱਚ ਭਾਗ ਆ ਜਾਂਦੇ ਨੇ ਆਪਣੇ 15 ਭਾਗ ਆ ਜਾਂਦੇ ਇਸ ਵਿੱਚ, ਠੀਕ ਹੈ ਜੀ, 15 ਭਾਗ, ਜਿਹਦੇ ਵਿੱਚ ਇਹ ਆਪਣਾ ਕਹਿ ਸਕਦੇ ਵੀ ਆਪਣਾ ਫਿਫਥ ਪਾਰਟ ਵੰਡਿਆ ਹੋਇਆ ਹੈਗਾ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਅੱਗੇ ਪੜ੍ਹਦੇ ਹਾਂ ਇਸ ਵਿੱਚ ਜੋ ਕਿ ਕਵੀ ਨੇ ਜੰਗਲੀ ਫੁੱਲ ਦੇ ਮਾਧਿਅਮ ਰਾਹੀਂ ਦੱਸਿਆ ਗਿਆ ਵੀ ਕਿ ਸ਼ਹਿਰੀ ਸੁੰਦਰਤਾ ਸੱਭਿਅਤਾ ਦੀ ਮੁਹਤਾਜ ਨਹੀਂ ਹੁੰਦੀ ਹੈਗੀ, ਠੀਕ ਹੈ। ਜੰਗਲੀ ਫੁੱਲ ਦੇ ਮਾਧਿਅਮ ਰਾਹੀਂ ਦੱਸਿਆ ਗਿਆ ਕਵੀ ਨੇ ਵੀ ਜੋ ਕਿ ਸ਼ਹਿਰੀ ਸੁੰਦਰਤਾ ਸੱਭਿਅਤਾ ਦੀ ਮੁਹਤਾਜ ਨਹੀਂ ਹੁੰਦੀ, ਠੀਕ ਹੈ ਜੀ। ਇਸ ਨੂੰ ਨੋਟ ਕਰ ਲੈਣਾ ਗਾ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਆਪਣਾ ਨੈਕਸਟ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ, ਠੀਕ ਹੈ, ਉਹਦਾ ਨਾਮ ਕੀ ਹੈਗਾ ਜੀ? ਖੁੱਲ੍ਹੇ ਘੁੰਡ, ਠੀਕ ਹੈ, ਠੀਕ ਹੈ ਜੀ, ਖੁੱਲ੍ਹੇ ਘੁੰਡ। ਤਾਂ ਇਹਨਾਂ ਦੇ ਬਾਰੇ ਗੱਲ ਕਰ ਲੈਣਾ, ਇੱਕ ਦੋ ਪੁਆਇੰਟ ਆਪਾਂ ਜੀ ਕਲਾਸ ਵਿੱਚ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਜੋ ਕਿ ਇਹਦੇ ਅਲੱਗ ਪਾਰਟ ਹੋਰ ਬਣਨਗੇ, ਠੀਕ ਹੈ, ਉਹ ਆਪਾਂ ਅਗਲੀ ਕਲਾਸ ਦੇ ਵਿੱਚ ਕਰਾਂਗੇ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਨੋਟ ਕਰ ਲਿਓ ਵੀ 1923 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, 1923 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ। ਟੋਟਲ ਇਹਦੇ ਵਿੱਚ ਆਪਣੀਆਂ 17 ਕਵਿਤਾਵਾਂ ਨੇ, ਠੀਕ ਹੈ, 17 ਆਪਣੀਆਂ ਕਵਿਤਾਵਾਂ ਆ ਜਾਂਦੀਆਂ ਨੇ। ਇਸ ਤੋਂ ਬਾਅਦ ਤੁਸੀਂ ਨੋਟ ਕਰ ਲਿਓ ਵੀ ਇਸ ਕਾਵਿ ਸੰਗ੍ਰਹਿ ਵਿੱਚ ਰਹੱਸਵਾਦੀ ਅਨੁਭਵ ਉਜਾਗਰ ਕੀਤਾ ਗਿਆ ਹੈਗਾ, ਠੀਕ ਹੈ, ਰਹੱਸਵਾਦੀ ਅਨੁਭਵ ਨੂੰ ਉਜਾਗਰ ਕੀਤਾ ਗਿਆ ਹੈਗਾ, ਠੀਕ ਹੈ ਜੀ। ਨੈਕਸਟ ਪੁਆਇੰਟ ਤੁਸੀਂ ਲਿਖ ਲੈਣਾ ਇਹਦੇ ਵਿੱਚ ਵੀ ਜੋ ਉਸ ਕਾਵਿ ਦੇ ਵਿੱਚ ਕਵੀ ਦੱਸਦਾ ਹੈਗਾ ਕਿ ਸੰਸਾਰ ਦੀ ਸਿਰਜਣਾ ਪ੍ਰਭੂ ਦੇ ਆਸਰੇ ਨਾਲ ਹੋਈ ਹੈਗੀ, ਠੀਕ ਹੈ, ਸੰਸਾਰ ਦੀ ਸਿਰਜਣਾ ਪ੍ਰਭੂ ਆਸਰੇ ਹੋਈ ਹੈ, ਠੀਕ ਹੈ। ਇਹ 'ਚ ਕਵੀ ਨੇ ਇਹ ਦੱਸਿਆ ਹੋਇਆ ਹੈਗਾ ਜੀ, ਠੀਕ ਹੈ ਜੀ। ਤੇ ਵੀ ਮਨੁੱਖ ਨੂੰ ਹਉਮੈ ਗ੍ਰਸਤ ਨਾ ਹੋ ਕੇ ਵੀ ਪ੍ਰਭੂ ਦੀ ਰਜ਼ਾ ਵਿੱਚ ਰਾਜੀ ਰਹਿਣਾ ਚਾਹੀਦਾ, ਠੀਕ ਹੈ ਜੀ। ਇਹ ਲਾਈਨਾਂ ਦੇ ਵਿੱਚ ਕਵੀ ਨੇ ਕਹੀਆਂ ਨੇ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਕਵਿਤਾਵਾਂ ਦੀ, ਠੀਕ ਹੈ। ਕਵਿਤਾਵਾਂ, ਠੀਕ ਹੈ ਜੀ, ਜੋ ਕਿ ਇਸ ਕਾਵਿ ਸੰਗ੍ਰਹਿ ਦੇ ਵਿੱਚ ਆਪਣੀਆਂ ਆ ਜਾਂਦੀਆਂ ਨੇ। ਤਾਂ ਕਵਿਤਾਵਾਂ ਜੋ ਕਿ ਆਪਣੀਆਂ ਰਹਿਣ ਵਾਲੀਆਂ ਨੇ, ਉਹ ਆਪਾਂ ਕੱਲ੍ਹ ਤੋਂ ਸਟਾਰਟ ਕਰਾਂਗੇ ਜੀ, ਠੀਕ ਹੈ ਜੀ। ਤੇ ਜੋ ਆਪਣੀ ਇਹ ਕਲਾਸ ਲੱਗੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੈਨੂੰ ਇੱਕ ਵਾਰ ਵੀ ਤੁਹਾਨੂੰ ਇਹ ਜੋ ਕਿ ਆਪਣਾ ਪੜ੍ਹਾਉਣ ਦਾ ਵੇ ਹੈਗਾ ਵੀ ਕਿਵੇਂ ਠੀਕ ਲੱਗ ਰਿਹਾ ਹੈਗਾ, ਵੀ ਜਾਂ ਆਪਾਂ ਸਲਾਈਡ ਬਣਾਇਆ ਕਰੀਏ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਜਾਂ ਫਿਰ ਮੈਨੂੰ ਦੱਸ ਦਿਓ ਵੀ ਆਪਾਂ ਲਾਈਵ ਆ ਕੇ ਕਰਵਾਇਆ ਕਰੀਏ, ਤਾਂ ਆਪਾਂ ਉਵੇਂ ਦੇਖ ਲਾਂਗੇ, ਠੀਕ ਹੈ ਜੀ। ਤੇ ਆਪਣੀ ਰਾਏ ਜ਼ਰੂਰ ਦਿਆ ਕਰੋ। ਤੇ ਜੋ ਕਿ ਆਪਣਾ ਇਹ ਕੰਟੈਂਟ ਹੈਗਾ, ਇਹ ਬਹੁਤ ਹੀ ਜ਼ਿਆਦਾ ਡੀਪਲੀ ਆਪਾਂ ਕਰ ਰਹੇ ਹੈਗੇ, ਠੀਕ ਹੈ ਜੀ। ਤੇ ਜੋ ਵੀ ਵਿਦਿਆਰਥੀ ਸਾਡੇ ਨਾਲ ਨਵੇਂ ਜੁੜਨਗੇ ਤਾਂ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਇਸ ਕਲਾਸ ਦਾ ਜੋ ਕਿ PDF ਹੈਗਾ, ਉਹ ਤੁਹਾਨੂੰ telegram channel 'ਤੇ ਮਿਲ ਜੇਗਾ ਜੀ, ਠੀਕ ਹੈ। ਤੇ telegram channel ਦਾ ਲਿੰਕ ਆਪਣਾ ਕਲਾਸ ਦੇ ਥੱਲੇ ਤੁਹਾਨੂੰ ਮਿਲ ਜੇਗਾ ਜੀ, ਤਾਂ ਉੱਥੇ ਜਾ ਕੇ ਤੁਸੀਂ ਜੁਆਇਨ ਕਰ ਲਿਓ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਕਲਾਸ ਦੇ ਵਿੱਚ। ਤੇ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਹੋ ਸਕਦਾ ਵੀ ਜੋ ਕਿ professor puran singh ਜੀ ਹੈਗੇ, ਇਹਨਾਂ ਦੇ ਬਾਰੇ ਆਪਾਂ ਸਾਰੇ ਸਾਰਾ ਜੋ ਕਿ ਆਪਾਂ ਕੰਪਲੀਟ ਕਰ ਲਈ ਕਲਾਸਾਂ, ਠੀਕ ਹੈ ਜੀ। ਅੱਜ ਦੀ ਆਪਣੀ ਫੋਰਥ ਕਲਾਸ ਸੀਗੀ, ਕੱਲ੍ਹ ਨੂੰ ਆਪਣੀ ਫਿਫਥ ਕਲਾਸ ਹੋਵੇਗੀ। ਤਾਂ 5 ਦਿਨਾਂ ਦੇ ਵਿੱਚ ਆਪਾਂ professor puran singh ਜੀ ਦੇ ਬਾਰੇ ਸਮਾਪਤ ਕਰ ਦਾਂਗੇ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਤੇ ਉਸ ਤੋਂ ਬਾਅਦ ਆਪਾਂ ਸ਼ੁਰੂ ਕਰਾਂਗੇ ਜੀ ਭਾਈ ਵੀਰ ਸਿੰਘ, ਜਾਂ ਕਿ ਆਪਾਂ ਕੋਈ ਹੋਰ ਕਵੀ ਲੈ ਲਾਂਗੇ, ਠੀਕ ਹੈ ਜੀ। ਇੰਨੀ ਗੱਲ ਕਲੀਅਰ ਹੈ। ਤਾਂ ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਕਲਾਸ ਦੇ ਵਿੱਚ। ਧੰਨਵਾਦ ਜੀ।